ਬਈ ਤਪੇ ਖੜੇ ਆ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਇੱਕ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹਢਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਈ ਟੱਕੇ ਹੋਏ ਦਰਦ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਬੀਤ ਸੀ ਦਾਰੂ ਪੀਤੀ ਸੀ ਤੇ ਪੁਲਿਸ ਵਾਲੇ ਸਾਰੇ ਸਾਡੇ ਗੱਲ ਪੈ ਗਏ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਲਖਾਤਾ ਗੱਲ ਨੂੰ ਕਰਦੇ ਤੇ ਖਬਰਾਂ ਕੀ ਪਾਉਂਗੇ ਆ ਤੁਹਾਨੂੰ ਆਹ ਆਦੋ ਵੀ ਯਾਰ ਆ ਆ ਧੱਕਾਸ਼ਾਹੀ ਆ ਗੁੰਡਾਗਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਜ਼ਰੂਰਤ ਕੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਧੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਧੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਧੱਕੇਸ਼ਾਹੀ ਆ ਗੁੰਡਾਗਰਦੀ ਆ ਰਾਜ ਆ ਕਿਦੇ ਪੁਲਿਸ ਚੱਕ ਕੇ ਕੁਛ ਰਾਸਤਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਭ ਤਵੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐਂ ਕਰਤਾ ਜੀ ਬੰਦੇ ਹਨੂ ਗਾਲਾਂ ਕੱਢ ਕੇ ਭੱਜੇ ਆ ਮੰਗਦੇ ਸੀ ਗੱਡੀ ਲਾਈਏ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਪਰ ਜਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆਏ ਉਹ ਫੇ ਚੌਂਕੀ 'ਚ ਕਿਹੜੇ ਹੀ ਮੁਲਾਜ਼ਮਾਂ ਆ ਚਲੋ ਅਸੀਂ ਖਾੜ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਚਾਹ ਸਭ ਧਿਆਨ ਚ ਲਿਆ ਦੇ ਤੁਹਾਡੇ ਮੁਲਾਜ਼ਮਾਂ ਨੇ ਸੜਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਨੰਗਾ ਦਾ ਸੁਰੱਖਿਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਅੰਡਿਆਇਆ ਚੌਂਕੀ ਦਾ ਹੁਣ ਮਲਾਜਿਆ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਗੋਲਨਾ ਪੰਗਾ ਖਰਾਬ ਨਹੀਂਆ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਕਾ ਉਥੇ ਸਾਰੇ ਮੁਲਾਜ਼ਮ ਢੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉਥੇ ਆ ਮੁੰਡਿਆ ਕਾ ਦਾ ਗਾਫੜ ਲੈ ਕੇ ਆ ਕੇ ਮਦਰੋਂ ਆ ਮੁਲਾਜ਼ਮਾਂ ਨੂੰ ਢੱਕੇ ਮਾਰੇ ਹੈਗਾ ਬੰਦਾ ਰਾਜ ਆਇਆ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਮੈਂ ਨਹੀਂ ਸੁਣਵਾਈ ਹੈ ਨਹੀਂ ਇੱਥੇ ਜੰਡਰਾਮ ਨੂੰ ਉਹਦੇ ਮੈਨ ਲਿਖਾ ਦਿੱਤੀ ਐਸਐਸਪੀ ਦਾ ਮੈਨ ਧਿਆਨ ਦੇ ਲਿਆਦਾ ਯਾ ਹਰ ਨਾ ਘਟਨਾ ਹੋਈ ਪਟਿਆਲੇ ਦੀ ਬਾਪ ਸਾਰੇ ਸੀਗੇ ਆਉਣਾ ਤਾਂ ਬੈ ਕੇ ਜੇ ਅੱਜ ਆ ਜਾਓ ਜੀ ਮੁਲਾਜ਼ਮ ਆਉਂਦੇ ਆ ਜੀ ਦੱਸੋ ਯਾਰਾ ਕੀ ਕਸੂਰ ਆ ਰਜ ਸਾਰਾ ਬਸ ਫਿਰ ਹੋਉਂਦਾ ਯਾਰ ਹਨੋ ਭਾਈ ਆਹ ਦਾ ਗੁੰਨਾ ਕਰ ਗਿਆ ਤੁਮਾਰਾ ਲਾ ਨੋਕਾਂ ਪਰ ਨਾ